ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਜੀ ਆਪਾਂ ਨੇ ਇੱਕ ਵੀਡੀਓ ਦੇਖੀ ਆ। ਵੀਡੀਓ ਦੇਖ ਕੇ ਬਹੁਤ ਮਨ ਨੂੰ ਧੱਕਾ ਲੱਗਦਾ, ਦੁਖੀ ਹੁੰਦਾ ਕਿ ਹਰ ਕੋਈ ਬੰਦਾ ਆਪਣੇ ਕਿਵੇਂ ਕਿਵੇਂ ਕੰਮਾਂ ਕਰਕੇ ਜਾਂ ਫਿਊਚਰ ਕਰਕੇ ਕਿਤੇ ਵੀ ਤੁਸੀਂ ਦੇਖ ਹੀ ਰਹੇ ਹੋ ਕਿ ਉਹ ਜਹਾਜ਼ ਜੋ ਕ੍ਰੈਸ਼ ਹੋਇਆ, ਉਹਦੇ ਵਿੱਚ 200 ਕੁਛ ਦੇ ਕਰੀਬ, 42 ਜਾਂ ਕੁਛ ਮਤਲਬ ਦੁਨੀਆ ਸੀਗੀ, ਹੈ ਨਾ। ਅਤੇ ਦੇਖ ਕੇ ਬੜਾ ਹੀ ਧੱਕਾ ਲੱਗਦਾ, ਉਹਦੇ ਵਿੱਚ ਬਹੁਤ ਜ਼ਿਆਦਾ ਦੁਨੀਆ ਸੀ, ਹੈ ਨਾ। ਤਾਂ ਛੋਟੇ ਛੋਟੇ ਬੱਚੇ ਵੀ ਸੀ, ਬਜ਼ੁਰਗ ਵੀ ਸੀ, ਸਾਰੇ ਸੀਗੇ, ਪਰ ਦੇਖ ਕੇ ਬਹੁਤ ਮਾੜਾ ਹੋਇਆ ਯਾਰ ਕਿ ਨਾ ਸਹਿਣਯੋਗ ਘਾਟਾ, ਹੈ ਨਾ, ਕਿਸੇ ਦਾ ਪਰਿਵਾਰ ਕਿਵੇਂ ਦੂਰ ਹੋਇਆ, ਕਿਵੇਂ ਦਾ ਕਿਵੇਂ। ਪਰਮਾਤਮਾ ਇੱਦਾਂ ਦੀ ਕਿਸੇ ਨਾਲ ਵੀ ਨਾ ਕਰੇ ਅਤੇ ਜੋ ਪਰਮਾਤਮਾ ਕਰਦਾ ਹੁੰਦਾ ਨਾ, ਉਹਨੂੰ ਭਲੇ ਨੂੰ ਮੰਨਿਆ ਕਰੋ। ਅਤੇ ਕਈ ਸੋਚ ਲੈਂਦੇ, ਹਾਏ ਮੇਰਾ ਬਾਹਰਲਾ ਨਹੀਂ ਬਣਿਆ, ਮੇਰੀ ਅੱਜ ਫਲੈਟ ਛੁੱਟ ਗਈ। ਇਹਦੇ ਵਿੱਚ ਵੀ ਪਰਮਾਤਮਾ ਦਾ ਕੋਈ ਰੰਗ ਹੁੰਦਾ। ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰ ਰਹੀ ਹਾਂ, ਸੌਰੀ, ਸਕਰੀਨਸ਼ਾਟ ਸ਼ੇਅਰ ਕਰਦੇ ਹਾਂ, ਸਕਰੀਨ 'ਤੇ ਲੱਗਾ, ਤੁਸੀਂ ਵੇਖਿਓ। ਇਹ ਭੈਣ ਕਹਿੰਦੀ ਵੀ ਮੇਰੀ ਨਾ ਫਲੈਟ ਮਿਸ ਹੋ ਗਈ ਅਤੇ ਕਹਿੰਦੀ ਥੋੜ੍ਹੇ ਟਾਈਮ ਬਾਅਦ ਨਾ ਇਹ ਨਿਊਜ਼ ਆ ਗਈ ਅਤੇ ਕਹਿੰਦੀ ਪਤਾ ਨਹੀਂ ਰੱਬ ਦੇ ਵੀ ਆਪਾਂ ਨੇ ਚੰਗੇ ਕਰੇ ਹੋਏ ਸੀ ਜਾਂ ਕੁਛ ਵੀ ਦਿੱਤਾ ਲੱਤਾ ਅੱਗੇ ਆ ਗਿਆ। ਸੋ ਕਰਮ ਇਹੋ ਜਿਹੇ ਕਰਿਆ ਕਰੋ ਜਿਹੜੇ ਸਾਡਾ ਕਿਸੇ ਮਾੜੇ 'ਚ, ਕਿਸੇ ਦੁੱਖ 'ਚ, ਕਿਸੇ ਸੁੱਖ 'ਚ ਸਾਡਾ ਸਾਥ ਦੇ ਦੇਣ। ਉੱਦਾਂ ਦੇ ਨਾ ਕਰਿਆ ਕਰੋ ਕਿ ਜਿੱਦਾਂ ਕੋਈ ਬੰਦਾ ਮਰ ਵੀ ਜਾਵੇ ਤਾਂ ਬੰਦਾ ਫਿਰ ਵੀ ਕਹੇ ਚੱਲੋ ਹਾਏ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ। ਸੋ ਬਹੁਤ ਦੁੱਖ ਲੱਗਿਆ ਜੀ। ਆਪਣੀ ਆਪਣੀ ਵਾਹਿਗੁਰੂ ਜੀ ਸ਼ਰਧਾਂਜਲੀ ਸਾਰੇ ਮੇਰੇ ਵੀਰ ਭਰਾ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।